ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ। ਟਾਈਮ ਹੋ ਗਿਆ 3:45 ਵਜੇ ਦਾ ਤੇ ਮੱਥਾ ਟੇਕ ਕੇ ਜਾਵਾਂਗੇ। ਮੈਂ ਕਿਹਾ ਇੱਧਰੋਂ ਲੰਘ ਕੇ ਜਾਣਾ ਸੀ ਗੁਰਦੁਆਰਾ ਸਾਹਿਬ, ਦਰਸ਼ਨ ਕਰਕੇ ਜਾਂਦੇ ਹਾਂ। ਇਹ ਗੁਰਦੁਆਰਾ ਸਾਹਿਬ ਹੈ ਭੁੱਡਾ ਸਾਹਿਬ, ਜੀਰਕਪੁਰ ਦੇ ਕੋਲ ਹੈ ਬਿਲਕੁਲ। ਕਾਫੀ ਵਾਰੀ ਆਏ ਹਾਂ ਅਸੀਂ ਇੱਥੇ। ਵੀਡੀਓ ਬਣਾਈ ਸੀ ਨਾ?
ਪਿੱਛੋਂ ਚੱਲ ਗਏ ਨਾ, ਪਿੱਛੋਂ ਜਾਣਾ।
ਹਾਂ, ਪਿੱਛੋਂ ਜਾਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ, ਹੱਥ ਧੋ ਲਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਦੋਂ ਜ਼ਿਆਦਾ ਹੁਣ ਮੁੜਦੇ ਨਹੀਂ।
ਤੇ ਲਓ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀ ਤੇ ਇੱਥੇ ਨਾ ਸੰਡੇ ਨੂੰ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਤੇ ਅੱਜ ਬਹੁਤ ਮਤਲਬ ਘੱਟ ਸੀ ਸੰਗਤ ਤੇ ਮੱਥਾ ਟੇਕ ਕੇ ਜਾਈ ਜਾਂਦੇ ਸੀ ਤੇ ਅਸੀਂ ਦਰਸ਼ਨ ਕਰ ਲਏ, ਮੱਥਾ ਟੇਕ ਲਿਆ ਤੇ ਹੁਣ ਚੱਲੇ ਹਾਂ ਅਸੀਂ ਵਾਪਸ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਸਾਡੇ ਸਾਰੇ ਭੈਣ ਭਰਾਵਾਂ ਤੇ ਵੀ, ਦੇਖਣ ਵਾਲਿਆਂ ਵੀਡੀਓ ਵੀ ਦੇਖਣ ਵਾਲਿਆਂ ਤੇ ਵੀ ਤੇ ਸਾਡੇ ਤੇ ਵੀ।
ਸਾਰਿਆਂ ਤੇ ਪਰਮਾਤਮਾ ਮਿਹਰ ਬਣਾਈ ਰੱਖੇ।
ਹਾਂ, ਮਿਹਰ ਬਣਾਈ ਰੱਖੇ ਸਾਰਿਆਂ ਤੇ। ਸਾਰੇ ਵੀਡੀਓ ਵੇਂਦੇ ਆਪਣੇ ਸਾਰੇ ਭੈਣ ਭਰਾ, ਸਾਰੇ ਜਿੰਨੇ ਵੀ ਹੈਗੇ, ਸਭ ਨੂੰ ਸਰਬੱਤ ਦਾ ਭਲਾ ਕਰੀ ਪਰਮਾਤਮਾ। ਇੱਥੋਂ ਹੁਣ ਆਪਾਂ, ਅੱਛਾ ਬੈਲਟ ਲਾਓ ਯਾਰ।
ਇਹ ਟੀ ਟੀ ਕਰ ਰਹੀ ਹੈ ਇਹ।
ਫਤਿਹ ਵਰਗਾ। ਚਲੋ ਜੀ, ਦਮਨ ਕਹਿੰਦੀ ਆਪਾਂ ਪੀਣੀ ਕਾਫੀ ਤੇ ਟਿਮ ਹੋਟਨ ਤਾਂ ਚੰਡੀਗੜ੍ਹ ਪੀਤੀ ਨਹੀਂ ਗਈ ਨਾ, ਵਿਚਾਰੀ ਨੂੰ ਘੁਮਾਇਆ ਗਿਆ। ਤੇ ਹੁਣ ਆਪਾਂ ਇੱਥੇ ਰੁਕੇ ਆਂ ਬਰਿਸਟਾ ਤੇ ਸਟਾਰਬਕਸ। ਦੇਖਦੇ ਹਾਂ ਹੁਣ ਕਿਹੜੀ ਕਾਫੀ ਪੀਣੀ ਦਮਨ। ਦਮਨ ਦੱਸੋ, ਸਟਾਰਬਕਸ ਪੀਣੀ?
ਸਟਾਰਬਕਸ ਵੀ।
ਬੱਲੇ ਬੱਲੇ ਬੱਲੇ, ਮੂੰਹ ਹੈਗਾ ਸਟਾਰਬਕਸ ਵਾਲਾ ਤੇਰਾ।
ਲੈ ਹੋਰ ਮੇਰਾ ਮੂੰਹ ਤਾਂ ਵਾਧੂ ਚੀਜ਼ਾਂ ਵਾਲਾ ਹੈ, ਬਸ ਉਹ ਕਰ।
ਆਏ ਅੱਛਾ ਲੈ, ਫਸਟ ਟਾਈਮ ਆਇਆ ਆਪਾਂ ਇੱਥੇ ਹਨਾ।
ਵਾਧੂ ਚੀਜ਼ਾਂ।
ਤੇ ਇੱਥੇ ਉਹ ਨਹੀਂ ਹੈਗਾ ਯਾਰ, ਉਹ ਨਹੀਂ ਹੈਗਾ ਯਾਰ, ਮੈਕਡੀ ਨਹੀਂ ਹੈਗਾ ਉਧਰ?
ਮੈਕਡੀ, ਮੈਕਡੀ ਵੀ I think ਹੈਗਾ,
ਹਾਂ ਹੈਂ,
ਮੈਕਡੀ ਨਹੀਂ, ਬਰਗਰ ਕਿੰਗ ਹੈ।
ਚਾय ਠੇਲਾ ਵੀ ਹੈਗਾ ਇੱਥੇ।
ਸਿਮਰਨ ਆਪਣੀ ਦਾ ਮੈਕਡੀ ਹੈ, ਆਪਣੀ ਸਿਮਰਨ ਦਾ ਮੈਕਡੀ ਹੈ ਯਾਰ, ਉੱਥੇ ਜਾਣਾ ਚਾਹੀਦਾ ਸੀ ਆਪਾਂ ਨੂੰ, ਉਰੇ ਹੈ ਨਹੀਂ ਮੈਕਡੀ।
ਹੈਂ,
ਖੜ ਜਾ ਗਾਇਸ, ਸ਼ੂ ਫੜਨ।
ਸਿਮਰਨ ਅਗਰ ਮੈਕਡੀ ਚ ਲੱਗੇ ਤਾਂ ਮੈਕਡੀ ਖਾਵਾਂਗੇ।
ਹਾਂ, ਆਪਾਂ ਮੈਕਡੀ ਖਾਵਾਂਗੇ। ਸਿਮਰਨ ਫੋਨ ਕਰਨਾ, ਸਿਮਰਨ ਮੈਕਡੀ ਚ ਆਏ ਆ, ਦੱਸੋ ਕਿਵੇਂ ਕਰੀਏ ਹੈ ਤਰ?
ਕਰਨਾ ਕੀ ਹੈ, ਰੋਟੀ ਖਾਓ, ਬਰਗਰ ਕਰਨ ਨਿਕਲੋ ਫਿਰ।
ਹਾਂ, ਤੇ ਜਾਓ ਘਰਾਂ ਨੂੰ। ਹੈ ਹੈਗਾ ਮੈਕਡੀ ਹੈਗਾ ਇੱਥੇ ਸੱਚੀ ਕਿ ਨਹੀਂ?
ਪਤਾ ਨਹੀਂ ਅਸਲ ਮੈਨੂੰ ਨਹੀਂ ਪਤਾ
ਚਲੋ ਫਿਰ ਬਰਗਰ ਕਿੰਗ ਆ ਬਸ।
ਬਰਗਰ ਕਿੰਗ ਹੈ।
ਦਮਨ ਨਿਕਲਣਾ ਨਹੀਂ ਗੱਡੀ ਚੋਂ ਅੱਜ? ਹੈਂ ਦਮਨ, ਮੈਂ ਗੱਡੀ ਚੋਂ ਨਿਕਲ ਰਹੀ ਅੱਜ, ਬੂਟ ਹੀ ਨਹੀਂ ਪੈ ਰਹੇ ਦਮਨ ਦੇ।
ਕੀ ਗੱਲ ਹੋ ਗਈ।
ਆ ਜਾਓ ਆ ਜਾਓ ਬੱਚੇ ਆ ਜਾਓ।
ਕਿੰਨਾ ਵੱਜ ਰਿਹਾ ਇਹ?
ਸਟਾਰਬਕਸ ਆ ਗਏ, ਪਰ ਇਹ ਨਹੀਂ ਪਤਾ ਕਾਫੀ ਕਿਹੜੀ ਪੀਣੀ ਹੈ।
ਸਵਾਗਤ ਨਹੀਂ ਕਰੋਗੇ। ਇਹ ਕੀ ਅੰਦਰ ਚੱਲ ਕੇ ਆਈਏ।
ਉਹ ਉੱਥੇ ਕੀ ਜਾਣਾ ਗਲੀ
ਸਬਵੇ ਜਾਣਾ ਹੈ।
ਸਬਵੇ ਨਹੀਂ, ਤੂੰ ਕਾਫੀ ਪੀਣੀ ਬਸ, ਕਾਫੀ ਪੀ, ਕਾਫੀ ਪੀਣੀ, ਕਾਫੀ ਪੀ, ਠੀਕ ਹੈ। ਸਟਾਰਬਕਸ ਦੀ ਤੇ ਲਿਖਿਆ ਹੋਇਆ ਸਵਾਗਤ ਨਹੀਂ ਕਰੇਂਗੇ, ਉੱਥੇ ਜਾਣਾ, ਦੇਖਣਾ ਕਿ ਕੀ ਅੰਦਰ। ਇੱਥੇ ਉਹ ਹੈ, ਆਪਾਂ ਸਟਾਰਬਕਸ ਹੀ ਚੱਲਦੇ ਆ। ਇੱਥੇ ਨਿੱਕੇ ਨਿੱਕੇ ਕਾਊਂਟਰ ਜਿਹੇ ਬਣੇ ਹੋਏ ਨੇ ਤੇ ਬੈਠੋ ਹਨਾ। ਓਏ ਮੇਰੇ ਲਈ ਤਾਂ ਖੋਲੋ, ਮੇਰੇ ਲਈ ਕਿਹਨੇ ਖੋਲਣਾ ਸੀ?
ਅਸੀਂ ਵੀ ਤਾਂ
ਇਧਰ ਧਿਆਨ ਨਾਲ।
ਚਲੋ ਚਲੋ ਚਲੋ।
ਹਾਂ, ਅੱਗੇ।
ਹਾਂਜੀ, ਦੋ ਆਰਡਰ।
ਚਾय ਲਾਤੇ ਹਮਕੋ।
ਦਮਨ ਤੇ ਦਮਨ ਦੇ ਪਾਪਾ ਆਰਡਰ ਦੇਣ ਗਏ ਨੇ, ਦੇਖਦੇ ਹਾਂ ਕੀ ਲੈ ਕੇ ਆਉਂਦੇ ਨੇ। ਉਹ ਰੇੜੀ ਕਿੰਨੀ ਸੋਹਣੀ ਲੱਗ ਰਹੀ, ਫੁੱਲਾਂ ਦੀ ਭਰੀ ਕੜੀ। ਤੁਸੀਂ ਆ ਗਏ, ਕਰਤਾ ਆਰਡਰ? ਕੀ ਕੀਤਾ, ਵਧੀਆ ਕੀਤਾ ਕੁਛ ਕਿ ਨਹੀਂ?
ਹੇਜ਼ਲਨਟ ਹਨੀ ਲਾਟੇ।
ਹਾਂ ਹਾਂ, ਅੱਛਾ
ਤੁਹਾਡੀ ਹੌਟ ਹੈ, ਸਾਡੀ ਕੋਲਡ ਹੈ।
ਠੀਕ ਹੈ। ਆਹ ਕਾਪੀਰਾਈਟ ਨਾ ਆਏ ਯਾਰ, ਹਨਾ? ਨਹੀਂ, ਨਾਂ ਲਿਖਵਾਇਆ ਮੇਰਾ?
ਹੂੰ
ਲਿਖਵਾਇਆ? ਪਾਪਾ ਨੇ ਆਪਣਾ Bassi Family ਲਿਖਵਾ ਲੈਣਾ ਸੀ।
ਹੂੰ ਸਭ ਨੇ। ਆਹ ਬਾਸੀ ਹੈ।
ਹੈ ਅਗਰ Bassi Family ਲਿਖਵਾ ਲੈਣਾ ਸੀ, Bassi Family ਲਿਖਵਾ ਲੈਣਾ ਸੀ। ਹੈਂ?
ਕੋਈ ਗੱਲ ਨਹੀਂ।
ਲਓ ਜੀ, ਕਾਫੀ ਆਰਡਰ ਹੋ ਗਈ ਆਪਣੀ, ਆਪਾਂ ਵੇਟ ਕਰ ਰਹੇ ਹਾਂ, ਦੇਖਦੇ ਹਾਂ ਕਿੰਨੇ ਟਾਈਮ ਤੱਕ ਆਉਂਦੀ ਹੈ। ਅਮਨ ਨੇ ਤਾਂ ਪੀਤੀ, ਮੈਂ ਨਹੀਂ ਪੀਤੀ ਹੈਗੀ, ਹੈ ਨਾ? ਇਹ ਮੈਂ ਫਸਟ ਟਾਈਮ ਪੀਣ ਲੱਗੀ ਹਾਂ।
ਹੂੰ।
ਟਿਮ ਹੋਟਨ ਦੀ ਤਾਂ ਮੈਂ ਦੋ ਵਾਰ ਪੀ ਲਈ ਹੈ, ਪਰ ਇਹਦੀ ਮੈਂ
ਮੈਂ ਤੇ ਦਮਨ ਨੇ ਕੋਲਡ ਮੰਗਾਈ, ਥੋੜੀ ਗਰਮੀ ਸਾਨੂੰ ਜ਼ਿਆਦਾ ਲੱਗ ਰਹੀ ਹੈ।
<laughs> ਗਰਮ ਮੰਗਾਈ, ਮੈਨੂੰ ਠੰਡ ਲੱਗ ਰਹੀ ਹੈ। ਤੇ ਆਹ ਜਿਹੜੀ ਹੈ ਨਾ ਸਟਾਰਬਕਸ ਦੀ ਕਾਫੀ, ਮੈਂ ਫਸਟ ਟਾਈਮ ਟਰਾਈ ਕਰ ਰਹੀ ਹਾਂ, ਦੇਖਦੇ ਹਾਂ।
ਮੈਂ ਵੀ ਫਸਟ ਟਾਈਮ ਟਰਾਈ ਕਰ ਰਿਹਾ, ਦਮਨ ਸ਼ਾਇਦ ਬਹੁਤ ਵਾਰ ਕਰ ਚੁੱਕੀ ਹੈ।
ਆਹੋ ਦਮਨ। ਨਹੀਂ, ਮੈਂ ਵੀ ਫਸਟ ਟਾਈਮ ਹੀ ਕਰ ਰਹੀ ਹਾਂ।
ਜਾਓ, ਹੋ ਗਿਆ ਮੈਨੂੰ ਲੱਗਦਾ। ਲਓ ਜੀ, ਕਾਫੀ ਆ ਗਈ ਆਪਣੀ। ਮੇਰਾ ਨਾਂ ਕਿੱਥੇ ਆ? ਲਿਖਿਆ ਹੋਣਾ, ਲਿਖਿਆ ਨਹੀਂ?
ਅਰੇ ਆ ਕੱਪ ਆ ਸਾਈਡ ਤੇ ਕਰੋ, ਆ ਸਾਈਡ ਤੇ ਕਰੋ।
ਤੁਹਾਡਾ ਆ ਸੀਗਾ ਆ ਦਮਨ ਦਾ ਤੇ ਮਿੱਤਰਾਂ ਦਾ।
ਆ ਸੀ, ਆ ਸੀ ਮਿੱਤਰਾਂ ਦਾ ਨਾਮ ਪ੍ਰਭਜੋਤ ਕੌਰ।
ਮਿੱਤਰਾਂ
ਬਹੁਤ ਗਰਮ ਆ, ਪੀਓਗੇ?
ਬਰਗਰ ਕਿਹੜਾ ਰੱਖਿਆ?
ਜਾਂ ਸ਼ੂਗਰ ਲੈ ਕੇ ਆਓ। ਦਮਨ, ਕਿਵੇਂ ਲੱਗੀ ਆਪਕੋ, ਤੁਹਾਨੂੰ ਕਾਫੀ ਕਿਵੇਂ ਲੱਗੀ? ਵਧੀਆ, ਪਰ ਠੰਡੀ ਬਹੁਤ ਹੈ ਨਾ। ਮੇਰੀ ਤਾਂ ਹੌਟ ਹੈ, ਵਧੀਆ। ਦਮਨ, ਪਾਪਾ ਲੈਣ ਗਏ, ਕਹਿੰਦੇ ਆ ਕਰੀਮ ਖਾਣੀ, ਸਪੂਨ ਲੈਣ ਗਏ।
ਇੱਥੇ ਹੋ ਜਾਂਦੀ ਹੈ I think.
ਤੁਸੀਂ ਅੱਗੇ ਅੱਗੇ ਭੱਜੀ ਜਾਓ ਹੁਣ ਸਮਾਨ ਚੱਕ ਕੇ। ਹੈਂ, ਹੁਣ ਮੇਰੀ ਲੋੜ ਨਹੀਂ ਹੈਗੀ।
ਤੁਹਾਡੀ ਕੀ ਲੋੜ ਹੈ? ਤੁਸੀਂ ਤਾਂ ਕਾਫੀ ਫੜ ਰੱਖਿਆ।
ਕਾਫੀ ਥੋੜੀ ਜਿਹੀ ਰਹਿ ਗਈ ਮੇਰੀ। ਮੇਰਾ ਨਾਂ ਲਿਖਿਆ ਹੁਣੇ। ਮੈਂ ਕੱਪ ਨਾ ਦਮਨ, ਇਹ ਕੱਪ ਮੈਂ ਰਸੋਈ 'ਚ ਟੰਗ ਦੇਣਾ ਹੈ।
ਟੰਗਿਆ ਜਾਣਾ ਹੀ ਨਹੀਂ।
ਚਲੋ, ਉਹ ਜਿਹੜੀ ਚੂੰ ਚੂੰ ਕਰਨ ਡਈ, ਆਪਣੀ ਗੱਡੀ ਕਰਨ ਡਈ ਸੀ। ਅਵਤਾਰ ਨੇ ਪਤਾ ਨਹੀਂ ਕੀ ਦੱਬਤਾ ਸੀ, ਹਨਾ?
ਹਾਂ,
ਤੁਹਾਨੂੰ ਪਤਾ ਨੀ ਲੱਗਿਆ ਬਟਨ ਦਾ ਕੀ ਦੱਬਿਆ ਗਿਆ? ਇੰਨਾ ਇੰਨਾ ਚੂੰ ਚਾਂ ਕੀਤਾ ਗੱਡੀ ਨੇ।
ਕਿਹੜਾ ਬਟਨ? ਪਤਾ ਨਹੀਂ, ਰੱਬ ਹੀ ਜਾਣਦਾ ਕੀ ਹੋ ਗਿਆ।
ਇੱਕ ਆਹ ਪਤਾ ਨਹੀਂ ਕਿਹੜੇ ਚੈਨਲ ਵਾਲੇ ਸਾਡੀ ਗੱਡੀ ਤੇ ਨਾਂ ਲਿਖ ਦਿੰਦੇ ਆਪਣੇ ਚੈਨਲ ਦਾ।
ਚਲੋ ਜੀ, ਦਮਨ ਨੇ ਲਿਆ ਸਬਵੇ ਦਾ, ਕੀ ਹੈ ਕੋਈ ਨਾਂ ਪਤਾ ਨਹੀਂ ਦਮਨ ਨੂੰ।
ਸਬਵੇ ਲਿੱਤਾ।
ਮਤਲਬ ਵੈਜ ਬਰਗਰ ਜਿਹਾ ਲਿਆ ਬਸ, ਸਾਰੀਆਂ ਵੈਜੀਟੇਬਲ ਪਵਾ ਕੇ। ਆਪਾਂ ਮੀਲ ਆ, ਹਾਂ।
ਸਬਵੇ ਦਾ ਮੀਲ ਹੈ ਇਹ, ਵੈਜੀ।
ਵੈਜ ਹੀ ਮੀਲ।
ਮੈਂ ਨਾਨ ਵੈਜ ਖਾਣਾ ਸੀ, ਪਾਪਾ ਨੇ ਮਨਾ।
ਨਹੀਂ ਪਤਾ ਗੁਰਦੁਆਰਾ ਸਾਹਿਬ।
ਸਮਝ ਨਾ ਆਵੇ ਉੱਥੇ। ਕਹਿੰਦਾ ਪਹਿਲਾਂ ਕਹਿੰਦਾ ਵੀ ਬ੍ਰੈਡ ਵੀ, ਪਹਿਲਾਂ ਬ੍ਰੈਡ ਪੁੱਛਦੇ ਕਿਹੜਾ ਬ੍ਰੈਡ ਲੈਣਾ, ਬਰਾਊਨ ਲੈਣਾ, ਫਲਾਣਾ ਲੈਣਾ।
ਹਾਂਜੀ। ਹਾਂ। ਅੱਛਾ। ਹਾਂ।
ਤੇ ਉਸ ਤੋਂ ਬਾਅਦ ਕਹਿੰਦਾ ਵੀ ਤੁਸੀਂ ਨੇ, ਮੈਂ ਕਿਹਾ ਬਰਾਊਨ ਹੈ, ਹੋਰ? ਕਹਿੰਦਾ ਗਾਰਲਿਕ। ਆਪਣੇ ਦਿਮਾਗ ਤੋਂ ਗਾਰਲਿਕ ਤੋਂ ਬਾਅਦ ਹੋਰ ਕੀ ਹੁੰਦਾ? ਮੈਂ ਤਾਂ ਹੋਰ ਵੀ ਬਥੇਰਾ ਕੁਝ ਬੋਲ ਰਿਹਾ, ਮੈਂ ਗਾਰਲਿਕ ਕਹਿੰਦਾ ਗਾਰਲਿਕ, ਚਲੋ ਜੀ ਕੱਟੋ।
ਗਾਰਲਿਕ ਹੀ ਸਹੀ ਹੈ। ਅੱਛਾ, ਤੇ
2 ਮਿੰਟ ਪੁੱਤ ਗੱਲ ਕਰ ਲੈ।
ਪਾਪਾ ਨੂੰ ਗੱਲ ਕਰ ਲਾ ਤੂੰ।
ਤੇ ਉਸ ਤੋਂ ਬਾਅਦ ਕਹਿੰਦਾ ਜੀ ਇਹਦੇ ਵਿੱਚ ਸੌਸ ਕਿਹੜੀ ਲਾਉਣੀ ਹੈ?
ਅੱਛਾ, ਸੌਸ ਵੀ ਕਿਹੜੀ ਲਾਉਣੀ ਉਹ ਵੀ ਪੁੱਛ ਕੇ ਲਾਉਣੀ।
ਮੈਂਨੇ ਕਹਾ ਸੌਸ, ਮੈਂ ਕਿਹਾ ਸੌਸ ਬੇਟਾ ਕਿਹੜੀ ਲਾਉਣੀ ਹੈ? ਉਹ ਕਹਿੰਦੇ ਲਾਈਟ ਲਓਗੇ ਕਿ ਹੈਵੀ, ਮਤਲਬ ਬਹੁਤ ਜ਼ਿਆਦਾ ਤਿੱਖੀ ਲਾਉਂਗੇ? ਸਿੰਮੂ ਕਹਿੰਦੀ ਲਾਈਟ, ਅਬ ਦਮੂ ਕਹਿੰਦੀ ਲਾਈਟ। ਉਹਨੇ ਆਪਣੇ ਹਿਸਾਬ ਨਾਲ ਪਾ ਪੂ ਦਿੱਤੀ। ਫਿਰ ਕਹਿੰਦਾ ਵੀ ਉਹਨੇ ਪਨੀਰ ਜੇ ਪਾਏ, ਫਿਰ ਕਹਿੰਦਾ ਵੈਜਿਸ ਕਿਹੜੀ ਕਿਹੜੀ ਪਾਉਣੀਆਂ ਨੇ?
ਦਮਨ ਕਹਿੰਦੀ ਸਾਰੀਆਂ ਹੀ।
ਮੈਂ ਕਿਹਾ ਸਾਰੀਆਂ ਪਾਏ ਥੋੜੀ ਥੋੜੀ। ਕਹਿੰਦਾ ਠੀਕ ਹੈ।
ਸਬਵੇ ਤੇ ਇਹੀ ਤਾਂ ਪਤਾ, ਮੈਂ ਤਾਂ ਸਬਵੇ ਦੀ ਐਡ ਵੀ ਆਉਂਦੀ ਹੁੰਦੀ ਸੀ ਨਾ, ਜਦੋਂ ਕੋਈ ਖਾਣ ਆਉਂਦਾ ਵਿਚਾਰ ਨੂੰ ਪਸੀਨਾ ਆ ਜਾਂਦਾ ਸੀ, ਕਹਿੰਦਾ ਮੈਨੂੰ ਕੋਈ ਸਮਝ ਨਹੀਂ ਲੱਗਦੀ ਮੈਂ ਖਾਵਾਂ ਕੀ।
ਹਾਂ, ਸਹੀ ਗੱਲ ਹੈ।
ਉਹ ਤੇ ਆਪਾਂ ਰੋਟੀਆਂ ਖਾਣ ਵਾਲਿਆਂ ਨੂੰ ਕਿੱਥੋਂ ਸਮਝ ਲੱਗਣੀ ਕਿ ਕਿਹੜੀ ਕਿਹੜੀ ਸਬਜ਼ੀ ਪਵਾਈਏ ਤੇ ਕੀ ਕੀ ਪਵਾਈਏ, ਹਨਾ?
ਪੁੱਛਣਾ ਉਹ ਬਸ, ਮੈਂ ਕਿਹਾ ਸਾਰੀਆਂ ਪਾ ਦੇ ਉਹਦੇ ਵਿੱਚ।
ਹੁਣ ਆਪਾਂ ਟਮਾਟੋ ਕੈਚਅਪ ਜਿਹੜਾ ਇੱਕ ਯੂਜ਼ ਕਰਦੇ ਆ ਘਰੇ, ਬਸ ਉਹੀ ਸਹੀ, ਆਪਾਂ ਥੋੜੀ ਅਲੱਗ-ਅਲੱਗ ਪਾਉਂਦੇ ਆ, ਲਿਆਉਂਦੇ ਆ, ਹਨਾ? ਉਹੀ। ਦਮਨ ਕਿਵੇਂ ਆ? ਵਧੀਆ, ਘੈਂਟ, ਵੈਰੀ ਗੁੱਡ। ਚਲੋ ਵਧੀਆ ਲੱਗਾ ਦਮਨ ਨੂੰ, ਵਧੀਆ ਲੱਗਿਆ ਅਵਤਾਰ।
ਅੱਛਾ,
ਹੁਣ ਦਮਨ ਕਿ
ਜਦੋਂ ਪਹਿਲੀ ਵਾਰ ਗਏ ਸੀ ਉਦੋਂ ਆਪਾਂ ਨੂੰ ਪਤਾ ਨਹੀਂ ਸੀ, ਉਹ ਸਬਜ਼ੀਆਂ ਹੀ ਪਵਾ ਜਾਂਦੀ ਸੀ।
ਹਾਂ, ਫਸਟ ਟਾਈਮ ਉਹ ਪਤਾ ਨਹੀਂ ਹੋਰ ਹੀ ਕੁਝ ਲੈ ਲਿਆ ਸੀ ਆਪਾਂ ਨੇ।
ਉਹ ਸਾਰੇ ਸੁੱਕੀ ਸਬਜ਼ੀਆਂ ਸੀਗੀਆਂ ਉਹ। ਮੈਂ ਕਿਹਾ ਯਾਰ ਉਹੀ ਆਪਾਂ ਨੇ ਪੈਸੇ ਵੀ 1000 ਰੁਪਏ ਲਾਤਾ ਸੀਗਾ।
ਹਾਂ, ਤੇ ਦਮਨ ਫਿਰ ਤੁਸੀਂ ਦੋ ਕਰਾ ਲੈਂਦੇ ਆ। ਹਾਂ ਯਾਰ, ਜੇ ਟੇਸਟੀ ਹੈ ਤਾਂ।
ਮੈਨੂੰ ਕੀ ਪਤਾ ਸੀ ਟੇਸਟੀ ਦਾ, ਹੁਣ ਪਤਾ ਲੱਗਿਆ ਟੇਸਟੀ ਹੈ।
ਚਲੋ ਕੋਈ ਗੱਲ ਨਹੀਂ, ਅੱਗੇ ਨਹੀਂ ਨਹੀਂ, ਨੈਕਸਟ ਟਾਈਮ ਕਿਉਂ ਪਟਿਆਲੇ ਆਉਣਾ ਆਪਾਂ, ਇੱਕ ਇੱਕ ਆਪਾਂ ਦੋਨਾਂ ਜਾਣੇ ਇੱਕ ਹੋਰ ਲੈਨੇ ਆ।
ਚਲੋ ਨੈਕਸਟ ਟਾਈਮ ਤੋਂ ਸਹੀ ਹੈ,
ਦਮਨ ਨੇ ਖਾ ਲਿਆ, ਆਪਾਂ ਦੋ, ਦਮਨ ਨੇ ਤਾਂ ਖਾ ਲਿਆ, ਹੁਣ ਆਪਾਂ ਦੋਨੇ ਲੈਨੇ ਆ, ਠੀਕ ਹੈ? ਇਹੀ ਕਰਾਇਓ ਚੰਗਾ, ਇਹਦਾ ਸਮਝ ਲੱਗ ਗਈ ਨਾ ਤੁਹਾਨੂੰ ਹੁਣ?
ਇਹੀ ਕਰਾਵਾਂਗੇ।
ਬਸ ਲੈ ਦਮਨ ਖਾ ਲਿਆ, ਫਿਰ ਬਸ ਸਾਨੂੰ ਥੋੜਾ ਜਿਹਾ ਟੇਸਟ ਕਰਵਾ ਦੇ, ਫਿਰ ਅਸੀਂ ਵੀ ਇਹ ਲਵਾਂਗੇ, ਠੀਕ ਹੈ? ਲਓ ਕਰੋ ਟੇਸਟ ਪਾਪਾ, ਥੋੜੀ ਗੱਡੀ ਧਿਆਨ ਨਾਲ ਚਲਾਇਓ।
ਧਿਆਨ ਨੂੰ ਕੀ ਆ।
ਕੱਟ ਲਓ ਥੋੜਾ ਜਿਹਾ, ਮੂੰਹ ਵੱਡਾ ਖੋਲਣਾ ਪੈਂਦਾ।
ਉਹ ਪਾਪਾ ਦਾ ਬੁਰਕਾ ਬੜਾ ਵੱਡਾ ਹੀ।
ਤਾਂ ਹੀ ਕਹਿ ਰਹੇ ਮੂੰਹ।
ਇਹ ਅਵਤਾਰ ਨੇ ਟੇਸਟੀ ਕੀਤਾ, ਅਵਤਾਰ ਕਹਿੰਦੇ ਬਹੁਤ ਘੈਂਟ ਹੈ। ਤੇ ਨਾਲੇ ਸਭ ਤੋਂ ਪਤਾ ਕੀ ਇੱਕ ਵਧੀਆ ਚੀਜ਼ ਮੈਨੂੰ ਇਹ ਲੱਗੀ ਕਿ ਇਹ ਹੈਲਦੀ ਹੈ, ਕੋਈ ਤਲਿਆ ਫਲਿਆ ਨਹੀਂ, ਵੈਜੀਟੇਬਲ ਵਿੱਚ ਪਈਆਂ ਨੇ ਤੇ ਹਲਕੀ ਫੁਲਕੀ ਸੌਸ ਹੈ ਬਸ, ਹਨਾ?
ਹੂੰ ਹੂੰ
ਖੀਰਾ ਖੂਰਾ।
ਤਲਿਆ ਵੀ ਨਹੀਂ ਹੈਗਾ ਉਹੀ, ਉਹਨਾਂ ਨੇ ਵੈਸੇ ਉਹਦੇ ਓਵਨ ਚ ਗਰਮ ਕਰਕੇ ਦੇਤਾ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਅੰਦਰ ਸਿਸਟਮ ਨਾ।
ਬਹੁਤ ਵਧੀਆ ਲੱਗਿਆ। ਮਸ਼ਹੂਰੀ ਨਹੀਂ ਕਰਨ ਦੇ ਅਸੀਂ ਸਬਵੇ ਦੀ।
तो भाई ये है हिसाब किताब है।
ਇਹ ਐਸਾ ਹਿਸਾਬ ਕਿਤਾਬ ਬੱਚੇ ਦੇ ਲੋ, ਅਸੀਂ ਕਦੇ ਖਾਦੇ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ ਖਾਧੀਆਂ। ਬਹੁਤ ਟਾਈਮ ਪਹਿਲਾਂ ਖਾਧੀ ਸੀ ਇਹ ਸਬਵੇ ਦੀ, ਕਾਫੀ ਟਾਈਮ ਹੋ ਗਿਆ ਪਟਿਆਲੇ, ਤੇ ਕਦੇ ਜ਼ਿਆਦਾ ਉਹ ਨਹੀਂ ਕੀਤਾ ਹਨਾ, ਉਧਰ ਹੈ ਵੀ ਨਹੀਂ ਸਬਵੇ ਆਪਣੇ।
ਜੋ ਹਿਸਾਬ ਕਿਤਾਬ ਹੀ ਨਾ ਪਤਾ ਹੋਵੇ ਆਪਾਂ ਨੂੰ ਕੀ ਪਤਾ।
ਹਾਂ,
ਲਾਈ ਥੋੜੀ ਕੁਕੀਜ਼ ਪਈਆਂ ਨੇ।
ਕੁਕੀਜ਼, ਹਾਂ, ਤੇ ਆਪਾਂ ਇੱਥੋਂ ਦਿਖਾਈ ਜਰਾ।
ਕੁਕੀਜ਼ ਲੈ ਕੇ ਆਏ ਆ। ਸਾਨੂੰ ਸਿਮਰਨ ਨੇ ਦੱਸਿਆ ਕਿ ਮੰਮਾ ਕੁਕੀਜ਼ ਲੈ ਕੇ ਆਇਓ, ਘਰ ਜਾ ਕੇ ਖਾਵਾਂਗੇ, ਘਰ ਜਾ ਕੇ ਟੇਸਟ ਕਰਕੇ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕਿਵੇਂ ਦੀਆਂ ਰਹੀਆਂ ਕੁਕੀਜ਼। ਚਾਕਲੇਟ ਵਾਲੀ ਤੇ ਇੱਕ ਡਰਾਈ ਫਰੂਟ ਵਾਲੀ ਉਹਦਾ।
ਅੱਛਾ।
ਤਿੰਨ ਤਿੰਨ ਲਿਆਈ ਮੈਂ ਅਲੱਗ-ਅਲੱਗ ਫਲੇਵਰ। ਤੇ ਆਪਾਂ ਪਹੁੰਚ ਗਏ ਹਾਂ ਰਾਜਪੁਰੇ।
ਪੂੜੀ ਜਿੰਨੀ ਜਿੰਨੀ ਕੁਕੀਜ਼ ਨੇ ਇਹ।
ਹੂੰ।
ਜਿੰਨਾ ਸਾਈਜ਼ ਪੂੜੀ ਦਾ ਹੁੰਦਾ ਐ ਜੀ ਕੁਕੀਜ਼ ਨੇ ਇਹ।
ਅਵਤਾਰ ਦਾ ਰੱਜ ਨਹੀਂ ਹੋਣਾ।
ਰੱਜਣ ਵਾਲੀ ਕੀ ਗੱਲ ਹੈ, ਟੇਸਟ ਆਫ ਇੰਡੀਆ ਹੈ ਬਸ।
ਨਹੀਂ ਨਹੀਂ, ਸਿਮੂ ਕਹਿੰਦੀ ਮੰਮਾ ਬਹੁਤ ਟੇਸਟੀ ਨੇ, ਇੱਕ ਨਾਲ ਨਹੀਂ ਸਾਡਾ ਕੁਝ ਬਣਨਾ ਸਾਡੇ ਵਰਗਿਆਂ ਦਾ। ਨਹੀਂ, ਦੋ ਦੋ ਚਾਰ ਚਾਰ ਚਾਹੀਦੀਆਂ, ਆਪਾਂ ਲਿਆਏ ਆ ਤਿੰਨ, ਤਿੰਨਾਂ ਜਣਿਆਂ ਦੀ ਇੱਕ ਇੱਕ। ਤੇ ਚਲੋ ਕੋਈ ਗੱਲ ਨਹੀਂ, ਟਰਾਈ ਕਰਾਂਗੇ, ਜੇ ਵਧੀਆ ਲੱਗੀ ਫਿਰ ਤੇ ਫਿਰ ਲਿਆਵਾਂਗੇ, ਹਨਾ।
ਬਾਕੀ ਚੰਡੀਗੜ੍ਹ ਤੋਂ ਆ ਕੇ ਨਾ ਬਸ ਉਹ 60 ਦੀ ਸਪੀਡ ਵਾਲੀ ਆਦਤ ਪਈ ਹੋਈ ਹੈ। ਹੁਣ ਮੈਨੂੰ ਯਾਦ ਆਇਆ ਕਿ ਆਪਾਂ ਹਾਈਵੇ ਤੇ ਭਜਾਉਣਾ ਹੈ।
ਹੁਣ ਭਜਾਣੀ ਹੈ।
ਤੇ ਮਿੱਤਰਾ ਫਿਰ ਦੱਬੀ ਚੱਲ, ਦੱਬੀ ਚੱਲ, ਦੱਬੀ ਚੱਲ।
ਉਹ ਗੱਡੀ ਕੱਢ ਕੇ ਲੈ ਗਿਆ ਯਾਰ। ਲਓ ਜੀ, ਪਟਿਆਲੇ ਪਹੁੰਚ ਗਏ ਹਾਂ। ਪਟਿਆਲਾ ਆਉਣ ਤੇ ਤੁਹਾਡਾ ਆਪ ਜੀ ਦਾ ਸਵਾਗਤ ਹੈ। Thank you so much, ਤੁਸੀਂ ਸਾਡਾ ਸਵਾਗਤ ਕਰ ਰਹੇ ਹੋ। ਉਹ ਗੱਡੀ ਕੱਢ ਕੇ ਲੈ ਗਿਆ ਬੱਤੀਆਂ ਤੇ ਹੀ ਉਧਰ। ਉਹ ਬੰਦਾ ਹੈ, ਕੀ ਹੋ ਗਿਆ?
ਹੋਰ ਵਿਚਾਰੇ।
ਉਹ ਦੇਖੋ, ਮਸਾਂ ਬਚੇ ਨੇ ਮੋਟਰਸਾਈਕਲ ਵਾਲੇ, ਠੋਕ ਦੇਣਾ ਸੀ ਉਹਨੇ।
ਇੰਨੇ ਵੀ ਮਜ਼ਾ ਨਹੀਂ ਬਚਿਆ ਬਸ।
ਲੱਤਾਂ ਤੇ ਵੱਜਣੀਆਂ ਹਨ। ਆਪਾਂ ਨਹੀਂ ਕਿਸੇ ਨੂੰ ਫੋਲੋ ਕਰਨਾ, ਆਪਾਂ ਬੱਤੀਆਂ ਹੋਣਗੀਆਂ ਫੇਰ ਹੀ ਚੱਲਣਾ। ਲੈ, ਹੱਦ ਹੋ ਗਈ ਤੁਹਾਡੇ ਵਾਲੀ।
ਉਹ 911 ਨੇ ਪਾਪਾ, 911।
911 ਹੋ ਜਾਣਾ ਪਾਪਾ ਦਾ ਜਦੋਂ ਕਿਸੇ ਨੇ ਫੜ ਲਿਆ ਨਾ, ਮਾਮੇ ਕਿਸੇ ਨੇ ਫੜ ਲਿਆ। ਇਹ ਮਾਮੇ ਕਾਹਤੋਂ ਕਹਿੰਦੇ ਆ ਤਾਰ ਪੁਲਿਸ ਵਾਲਿਆਂ ਨੂੰ ਵਿਚਾਰਿਆਂ ਨੂੰ?
ਹੂੰ।
ਭਰਾ ਨੇ ਨਾ ਤੁਹਾਡੇ।
ਮਾਮੇ ਨਹੀਂ,
ਇਹ ਮੰਮੀ ਦੇ ਭਰਾ ਹੁੰਦੇ ਨੇ ਨਾ।
ਮੰਮੀ ਦੇ ਭਰਾ ਹੁੰਦੇ ਨੇ, ਤਾਂ ਕਰਕੇ ਕਹਿੰਦੇ ਮਾਮਿਆਂ ਨੇ ਫੜ ਲਿਆ ਤੇ ਹੈ।
ਹਾਂ।
ਹਾਂ।
ਘੁਮਾਓਗੇ ਪਾਪਾ ਪਟਿਆਲਾ?
ਲੋ ਇੱਧਰ ਕਹਿੰਦੇ ਪਟਿਆਲਾ ਘੁਮਾਓ। ਪਟਿਆਲੇ ਅਸੀਂ 3 ਸਾਲ ਲਾ ਗਏ, ਉਦੋਂ ਦਾ ਪਟਿਆਲਾ ਘੁੰਮਿਆ ਨਹੀਂ, ਹੁਣ ਪਟਿਆਲਾ ਘੁਮਾਓ।
ਨਹੀਂ ਘੁੰਮਿਆ ਯਾਰ, ਸੱਚੀ ਨਹੀਂ ਘੁੰਮਿਆ, ਤ੍ਰਿਪੜੀ ਚ ਘੁੰਮਦੇ ਰਹਿ ਗਏ।
ਆ ਬਸ ਹੁਣ ਘੁੰਮਣ ਹੀ ਰਹੇ ਆ। ਦੇਖੋ ਉੱਤੋਂ ਉੱਤੋਂ ਜਾਣਾ, ਘੁੰਮ ਲਓ ਹੁਣ, ਘੁੰਮ ਲਓ। ਆ ਦੇਖੋ, ਨਹੀਂ ਹੋਇਆ ਨਹੀਂ ਹਜੇ, ਮਤਲਬ ਸਾਹਮਣੇ ਸੂਰਜ ਦੇਖਦਾ ਪਿਆ, ਕਿੰਨਾ ਵਧੀਆ ਵਿਊ ਆ ਰਿਹਾ। ਪਟਿਆਲਾ ਵੀ ਉਹ ਤਾਂ ਚੰਡੀਗੜ੍ਹ ਵਰਗਾ ਲੱਗਦਾ ਹਨਾ?
ਹੂੰ।
ਚੰਡੀਗੜ੍ਹ ਵਰਗਾ ਲੱਗਦਾ ਪਟਿਆਲਾ ਵੀ।
ਚੰਡੀਗੜ੍ਹ ਤੋਂ ਵੀ ਤਾਂਹ ਦੀ ਚੀਜ਼ ਹੈ ਪਟਿਆਲਾ।
ਇਹ ਜ਼ਿਆਦਾ।
ਬਹੁਤ ਵਧੀਆ ਲੱਗਦਾ ਸੀ ਉੱਥੇ ਜਦੋਂ ਅਸੀਂ ਪਟਿਆਲੇ ਰਹਿੰਦੇ ਹਾਂ, ਉਦੋਂ ਨਹੀਂ ਵਧੀਆ ਲੱਗਦਾ, ਹੁਣ ਪਟਿਆਲਾ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ।
ਨਹੀਂ, ਮੈਨੂੰ ਤਾਂ ਉਦੋਂ ਵੀ ਵਧੀਆ ਲੱਗਦਾ ਸੀ, ਅੱਜ ਵੀ ਵਧੀਆ ਲੱਗਦਾ।
ਅੱਛਾ।
ਬਸ ਜਿੰਨੇ ਛੋਟੇ ਸ਼ਹਿਰ 'ਚ ਜਾਈ ਜਾਵਾਂਗੇ, ਪਿੰਡਾਂ 'ਚ ਜਾਈ ਜਾਵਾਂਗੇ, ਉਨੇ ਹੀ ਘੈਂਟ ਹੋਈ ਜਾਂਦਾ ਕੰਮ।
ਪਟਿਆਲਾ ਚ। ਹੂੰ। ਸਹੀ ਗੱਲ ਆ।
ਅੱਜ ਇੱਕ ਹੁੰਦੇ ਨੇ ਕੋਚਿੰਗ ਕਲਾਸਿਸ ਜਿਹੜੇ ਕਰਾਉਂਦੇ ਨੇ ਬਿਹਾਰ ਦੇ ਵਿੱਚ, ਉਹਦਾ ਇੱਕ ਵੀਡੀਓ ਦੇਖ ਰਿਹਾ ਸੀ।
ਹੂੰ।
ਕਹਿੰਦਾ घर बनाना अपने गांव में बनाना, कहता वो बात अलग होती है, कहता वो जो घर गांव में बनेगा, शहर में बनेगा, वो बात नहीं बनेगी।
ਹੂੰ। ਹੂੰ।
जो ਐਵੇਂ ਐਵੇਂ जो आपके गांव में घर बनेगा ना, उसमें बनेगी, तब आस पड़ोस के लोग बोलेंगे, अरे ये तो भीख मांगते थे।
ਐਵੇਂ ਹੀ ਬੋਲਦਾ ਸੀ। ਹੂੰ, ਇਹ ਆਸ ਪੜੋਸ ਦੇ ਸਾਰੇ ਥਾਈਂ ਇਹੀ ਹਾਲ ਹੈ।
ये तो भीख मांगते थे, अरे इनके पापा तो यार हमसे पैसे मांग के लेके आते, अरे यार इनके तो वो यार ये ऐसे करते।
ਹੂੰ। ਹੂੰ।
कहता जब अभी देखो इनके क्या ठाट बाट है, देखो कितना अच्छा घर बनाया लड़के ने, कितनी मेहनत की है, बात वहां पे बनेगी। कहता शहर में अगर घर बनाओगे तो कोई नहीं जानता, किसको क्या पता क्या है क्या नहीं है।
ਸਹੀ ਗੱਲ, ਸਹੀ ਗੱਲ ਹੈ।
ਇਹ ਤਾਂ ਗੱਲ ਹੈ, ਇਹ ਗੱਲ ਤੁਸੀਂ ਸੱਚੀ ਕਹੀ ਹੈ। ਅੱਜ ਕੱਲ
ਮੈਨੂੰ ਬਹੁਤ ਵਧੀਆ ਲੱਗੀ ਵੀਡੀਓ ਉਹ।
ਸਹੀ ਸਹੀ।
ਬਾਕੀ ਮੈਂ ਤਾਂ ਆਪ ਪਿੰਡ ਵਿੱਚ ਹੀ ਰਹਿ ਕੇ ਰਾਜੀ ਹਾਂ। ਇਹ ਤਾਂ ਮਜਬੂਰੀਆਂ ਨੇ ਜਿਹੜੀ ਸਾਨੂੰ ਸ਼ਹਿਰ ਵੱਲ ਨੂੰ ਧੱਕਾ ਮਾਰਦੀਆਂ ਨੇ। ਇੱਕ ਮਜਬੂਰੀਆਂ ਕਰਕੇ ਰਹਿਣਾ ਪੈਂਦਾ।
ਸੂਰਜ ਪੈ ਰਿਹਾ ਸੀ ਤੁਹਾਡੇ ਮੂੰਹ ਨੂੰ।
ਕਿਹੜਾ ਕਿਹੜਾ ਬੰਦਾ ਆਪਣੇ ਪਿੰਡ ਨੂੰ ਪਿਆਰ ਕਰਦਾ ਹੈ, ਕਮੈਂਟ ਕਰਕੇ ਦੱਸਿਓ।
ਸਾਰੇ ਹੀ ਪਿਆਰ ਕਰਦੇ ਪਿੰਡ ਕਿ ਨਹੀਂ?
ਸਹੀ ਗੱਲ ਹੈ।
ਨੂੰ ਪਤਾ ਲੱਗਣ ਡਿਆ ਕਿ ਮੇਰਾ ਕੈਮਰਾ ਆਨ ਹੈ। ਤੇ ਲਓ ਜੀ, ਪਹਿਲਾਂ ਅਸੀਂ ਸੰਗਰੂਰ ਪਹੁੰਚ ਗਏ ਹਾਂ, ਸੰਗਰੂਰ ਪਹੁੰਚ ਗਏ ਘਰੋਂ ਤੇ ਰਾਹ 'ਚ ਫੋਨ ਆ ਗਿਆ ਕਿ ਤੁਸੀਂ ਇੱਥੇ ਆਓ ਪਿੰਡ। ਤੇ ਹੁਣ ਸੰਗਰੂਰ ਤੋਂ ਬਸ ਦਮਨ ਦਾ ਬੈਗ ਲਿਆ ਤੇ ਦਮਨ ਦੀ ਸਕੂਲ ਡਰੈਸ ਲਈ ਤੇ ਹੁਣ ਅਸੀਂ ਪਿੰਡ ਨੂੰ ਚੱਲੇ ਆ। ਉਹ ਕਹਿੰਦੇ ਪਿੰਡ ਆ ਜਾਓ ਤੁਸੀਂ, ਉੱਥੇ ਕੀ ਕਰਨਾ। ਤੇ ਹੁਣ ਸਵੇਰੇ ਫੇਰ ਅਸੀਂ ਵਾਪਸ ਆਉਣਾ ਹੈ। ਪਾਗਲਾਂ ਦੇ ਸਿਰ ਸਿੰਗ ਕਹਿੰਦੇ ਹੁੰਦੇ ਨੇ, ਕਿੱਥੋਂ ਪਤਾ ਲੱਗਦਾ ਪਾਗਲਾਂ ਦਾ?
ਉਹ ਕਿਹੜਾ ਇੱਥੇ ਆਹ ਖੜਾ।
ਹਾਂਜੀ, ਕਿੱਥੇ ਚਲੋ?
ਹਾਂਜੀ, ਪਿੰਡ ਪਹੁੰਚ ਗਏ ਅਸੀਂ ਤੇ ਆਉਂਦਿਆਂ ਸਾਰ ਠੰਡ ਲੱਗੀ ਤੇ ਆਪਾਂ ਸੌਂ ਗਏ ਕੰਬਲ ਲੈ ਕੇ। ਤੇ ਫਤਿਹ ਆ ਮੈਂ ਦੱਸਦਾ ਵੀ ਮੈਂ ਵੀ ਦੇਖਦੀ ਹੋਣੀ ਆ, ਹਨਾ ਫਤਿਹ?
ਕੈਮਰਾ ਤਾਂ ਉਹਨੇ ਮੇਰੇ ਵੱਲ ਕੀਤਾ ਹੋਇਆ। ਸੋਨੂ ਮੰਮਾ ਦੇਖ ਰਹੇ ਨੇ?
ਹਾਂ।
ਨਹੀਂ, ਕੈਮਰੇ ਬੜਾ ਸੋਹਣਾ ਫੜਿਆ ਉਹਨੇ।
ਫਤਿਹ ਦੀ ਤੇ ਆਵਾਜ਼ ਹੀ ਨੀ ਨਿਕਲਣ ਦੀ। ਫਤਿਹ ਦਾ ਤੇ ਕੈਮਰਾ ਫੜਨ ਦਾ ਸਟਾਈਲ ਹੀ ਬੜਾ ਘੈਂਟ ਹੈ।
ਹੋਰ।
ਹੈ ਫਤਿਹ?
ਬਣਾ ਲੈ ਫਟਾਫਟ।
ਇਹਨੇ ਮੇਰੇ ਲੱਤ ਮਾਰੀ।
ਲੱਤ ਮਾਰ।
ਆ ਚੱਕ, ਆ ਚੱਕ।
ਓਏ ਵਾਈਡ ਐਂਗਲ ਤੇ ਲਾ ਲੈ।
ਆ ਗਿਆ ਸਵਾਦ। ਆ ਚੱਕ, ਆ ਚੱਕ,
ਆਏ ਤੇ ਕੰਬਲ ਕੰਬਲ ਲੜਨ ਦਿਆ।
ਜੇ ਮੈਂ ਫੜ ਲਈ ਤਾਂ ਤੂੰ ਡਿੱਗ ਜਾਣਾ।
ਆ ਚੱਕ, ਆ ਚੱਕ,
ਫੜਾ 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 ਫੜਾ। ਦੰਦ ਤੇਰੇ ਪਹਿਲਾਂ ਨਿਕਲੇ ਹੋਏ ਨੇ। ਇਹ ਆ ਚੱਕ,
ਆ ਚੱਕ।
ਇਹ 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 ਆ ਚੱਕ।
ਦੱਸੋ।
ਫਤਿਹ, ਲੜਾਈ ਹੋ ਗਈ ਤੇ ਫਤਿਹ ਨੇ ਮੇਰੇ ਮੂੰਹ 'ਚ ਕੈਮਰਾ ਵੜਤਾ।
ਆਈਫੋਨ ਕਿੱਥੇ ਕੋਲ ਮੇਰਾ?
ਹਾਂ, ਫਤਿਹ ਆ ਕੀ ਕੀਤਾ?
ਆ ਯਾਰ, ਦੇਖੋ ਫੁੱਦੂ ਬੈਠੇ।
ਬਾਹਰ ਕਿੱਥੇ?
ਅੱਬਾ।
ਫਤਿਹ ਨਾ।